1 अक्टूबर को फसल की सरकारी खरीद वाले दिन ही होगी मंडियां बंद, आढ़ती एसोसिएशन। सभी मंडियों में फसल की तुलाई और सफाई का काम अनिश्चित काल के लिए बंद। प्रदेश में 1 अक्टूबर से जहां एक तरफ सरकारी खरीद शुरू होगी, उसी वक्त आढ़ती एसोसिएशन से उस दिन से अनाज मंडियों को बंद करने का ऐलान कर दिया है, जिसके चलते आढ़ती एसोसिएशन के जिला कपूरथला यूनिट की एक मीटिंग अनाज मंडी कपूरथला में की गई, जिसमें जिले के सभी छोटी बड़ी मंडियों से आढ़तियों और उनके प्रधानों ने भाग लिया, जिसमें सर्वसम्मति से प्रदेश इकाई की ओर से 1 अक्टूबर से अपनी अलग अलग लंबित मांगों, जिसमें मुख्यतः आढ़ती फीस, जो कि साल 2019 से 46 रुपये प्रति क्वांटल फिक्स की गई है, को फिर से 2.5% लागू करना, ईपीएफ की करीब 50 करोड़ की राशि को जारी करवाना, लोडिंग के लिए लेबर का रेट कम होना, निजी कंपनियों के गोदामों में रखे अनाज पर आड़त न मिलना शामिल है, के पूरा न होने की सूरत में बंद के ऐलान को समर्थन देते हुए पूर्ण बंद को विश्वसनीय बनाया जाएगा। इस दौरान सभी आढ़तियों ने इससे जुड़े अन्य मुद्दों पर अपनी राय दी और बंद को सफल बनाने के लिए रणनीति पर चर्चा की गई। इस दौरान आढ़ती एसोसिएशन ने साफ किया, ये पूर्ण बंद होगा, वो भी और मांगे ना पूरी होने तक चलता रहेगा। इस दौरान एसोसिएशन ने कहा कि सरकार के किसी भी दबाव के आगे वह नहीं झुकेंगे और हर हालत में अपनी मांगे पूरी करवा कर रहेंगे। उन्होंने ये भी कहा कि इस बार स्थिति कुछ ऐसी है कि शेलर एसोसिएशन भी फसल को रखने के लिए पर्याप्त जगह न होने के कारण सरकार के साथ फसल को उठाने और संभालने के लिए तैयार नहीं। कपूरथला से पत्रकार राजेंद्र कुमार कपूरथला की विशेष रिपोर्ट।
ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲ। ਜਿਹੜਾ ਇਹ ਸੀਜ਼ਨ ਆ ਰਿਹਾ ਜੀ, ਉਹਦੇ ਵਾਸਤੇ ਇੱਕ ਵੱਡਾ ਐਲਾਨ ਸਾਹਮਣੇ ਆ ਰਿਹਾ ਕਿ ਆੜ੍ਹਤੀ ਇਹ ਕਹਿ ਰਹੇ ਨੇ ਕਿ 1 ਤਰੀਕ ਤੋਂ ਜਦੋਂ ਸਰਕਾਰੀ ਖਰੀਦ ਸ਼ੁਰੂ ਹੋਏਗੀ, ਮੰਡੀਆਂ ਬੰਦ ਨੇ। ਇਹ ਕਿਉਂ ਕੀਤਾ ਜਾ ਰਿਹਾ ਹੈ ਔਰ ਇਹਦੇ ਅੱਗੇ ਰਣਨੀਤੀ ਕੀ ਰਹੇਗੀ, ਕਿਸ ਤਰ੍ਹਾਂ ਇਹਨੂੰ ਜਿਹੜਾ ਹੈ ਲਾਗੂ ਕੀਤਾ ਜਾਏਗਾ?
ਇਹ ਕਿਉਂ ਕੀਤਾ ਜਾ ਰਿਹਾ ਜੀ, ਇਹ ਤਾਂ ਕੋਈ ਹੁਣ ਮੇਰੇ ਹਿਸਾਬ ਨਾਲ ਕੋਈ ਸਵਾਲ ਹੀ ਨਹੀਂ ਰਿਹਾ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਾਡੀ ਜਿਹੜੀ ਮੁਸ਼ਕਲਾਂ ਆ, ਉਹਨਾਂ ਨੂੰ ਸਰਕਾਰਾਂ ਤੱਕ ਜਾਂ ਆਵਾਮ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਇੱਥੇ ਕਪੂਰਥਲਾ ਵਿਖੇ ਆਏ ਹੋ। ਸੋ ਜਿਹੜੀ ਇਹ ਗੱਲ ਤੁਸੀਂ ਕਹੀ ਆ ਵੀ ਇਹ ਕਿਉਂ ਲੋੜ ਪਈ, ਇਹਦੀ ਲੋੜ ਪੈਣ ਦਾ ਸਭ ਤੋਂ ਪਹਿਲਾ ਮੁੱਖ ਕਾਰਨ ਤਾਂ ਇਹ ਆ ਵੀ 2.5% ਸਾਡੀ ਜਿਹੜਾ ਐਜ ਪਰ ਮੰਡੀ ਲਾਅ, ਜੋ ਪੰਜਾਬ ਮੰਡੀਕਰਨ ਦਾ ਲਾਅ ਆ, ਉਹ 'ਚ 2.5% ਸਾਡੀ ਆੜ੍ਹਤ ਜਿਹੜੀ ਫਿਕਸ ਆ ਮੰਡੀਕਰਨ ਬੋਰਡ ਵੱਲੋਂ। ਉਹ ਪਿਛਲੇ 4 ਸਾਲ ਤੋਂ, ਤਕਰੀਬਨ 4-5 ਸਾਲ ਤੋਂ ਜਿਹੜੀ ਸੈਂਟਰ ਗਵਰਨਮੈਂਟ ਨੇ ਫਰੀਜ਼ ਕਰਕੇ 46 ਰੁਪਏ ਕਰਤੀ ਵੀ 46 ਰੁਪਏ ਪਰ ਕੁਇੰਟਲ ਹੀ ਆੜ੍ਹਤ ਦੇਣੀ ਆ, ਜਦ ਕਿ ਆੜ੍ਹਤੀਏ ਦੇ ਨਾਲ ਉਹ ਮੈਂ ਸਮਝਦਾ ਬਹੁਤ ਕੋਝਾ ਮਜ਼ਾਕ ਆ, ਕਿਉਂਕਿ ਹਰ ਸਾਲ ਐਮਐਸਪੀ ਫਸਲਾਂ ਦੇ ਰੇਟ ਵੱਧਦੇ ਆ, ਹਰ ਸਾਲ ਲੇਬਰ ਦੇ ਰੇਟ ਵੱਧਦੇ ਆ, ਜੋ ਕਿ ਬਹੁਤ ਘੱਟ ਆ। ਸਾਡੀ ਇਹ 'ਚ ਬਹੁਤ ਵੱਡੀ ਮੰਗ ਹੈ ਕਿ ਉਹ ਰੇਟ ਐਟ ਲੀਸਟ 25% ਵਧਣੇ ਚਾਹੀਦੇ ਆ। ਇਸੇ ਤਰ੍ਹਾਂ ਜਿੰਨੇ ਨੌਕਰੀ ਪੇਸ਼ੇ ਵਾਲੇ ਮੇਰੇ ਵੀਰ ਆ, ਉਹਨਾਂ ਦੀ ਤਨਖਾਹ ਹਰ ਸਾਲ ਵੱਧਦੀ ਆ, ਚਾਹੇ ਉਹ ਪ੍ਰਾਈਵੇਟ ਨੌਕਰੀ ਕਰਦਾ, ਚਾਹੇ ਉਹ ਜਿਸ ਤਰ੍ਹਾਂ ਵੀ ਆ। ਪਰ ਸਾਡੇ ਜਿਹੜੀ ਆੜ੍ਹਤ ਵਧਾਉਣ ਦੀ ਬਜਾਏ ਸਰਕਾਰ ਨੇ ਉਲਟੀ ਫਰੀਜ਼ ਕਰਤੀ, ਘਟਾਤੀ, ਜਿਹੜੀ ਅੱਜ 2.5% ਦੀ ਬਜਾਏ ਸਾਨੂੰ ਮੇਰੇ 2% ਕਹਿੰਦੇ ਆ, ਪਰ 2% ਵੀ ਨਹੀਂ, 1 ਰੁਪਏ 90 ਪੈਸੇ ਦੇ ਕਰੀਬ ਮਸੀਂ ਮਿਲਦੀ ਆ, ਜਦ ਕਿ ਸਾਡੇ ਬੱਚਿਆਂ ਦੇ ਪੜ੍ਹਾਈ ਦੇ ਖਰਚੇ, ਸਾਡੇ ਪਰਿਵਾਰਾਂ ਦੇ ਖਰਚੇ ਜਾਂ ਹੋਰ ਜਿੰਨੀ ਮਹਿੰਗਾਈ ਦੀ ਮਾਰ ਆ, ਉਹ ਜਿਸ ਤਰ੍ਹਾਂ ਕਿ ਆਮ ਦੁਨੀਆ ਤੇ ਪੈਂਦੀ ਆ, ਉਦਾਂ ਹੀ ਆੜ੍ਹਤੀਆਂ ਤੇ ਪੈਂਦੀ ਆ। ਜਦ ਕਿ ਇੱਕ ਆੜ੍ਹਤੀਆ ਜਿਹੜਾ ਹੈ ਘੱਟ ਤੋਂ ਤਿੰਨ ਤੋਂ ਚਾਰ ਪਰਿਵਾਰਾਂ ਨੂੰ ਰੋਜੀ ਰੋਟੀ ਦੇਣ ਦੇ ਵਿੱਚ ਇੱਕ ਸਮਰੱਥਾ ਰੱਖਦਾ ਆ ਔਰ ਦਿੰਦਾ ਆ। ਕੋਈ ਸਾਡੇ ਮੁਨੀਮ ਭਾਈਚਾਰਾ ਆ ਜਾਂਦਾ, ਸਾਡੀ ਲੇਬਰ ਆ ਜਾਂਦੀ ਆ, ਸਾਡੇ ਹੋਰ ਅਕਾਊਂਟੈਂਟ ਸਾਹਿਬਾਨ ਆ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਆ ਸੈਂਟਰ ਸਰਕਾਰ ਨੇ ਸਾਡੇ ਆੜ੍ਹਤੀਆਂ ਦੇ ਨਾਲ ਧੱਕਾ ਕੀਤਾ ਆ। ਔਰ ਇਸ ਵੇਲੇ ਜਿਹੜੇ ਇਸ ਸੀਜ਼ਨ ਦੀ ਮੇਨ ਮੰਗ ਹੈਗੀ ਆ, ਉਹ ਇਸ ਮੇਨ ਮੰਗ ਦੇ ਨਾਲ ਨਾਲ ਜਿਹੜਾ ਸੈਂਟਰ ਸਰਕਾਰ ਨੇ ਰਾਈਸ ਦੀ ਮੂਵਿੰਗ ਨਹੀਂ ਕੀਤੀ, ਸ਼ੈਲਰਾਂ ਵਾਲੇ ਅੱਜ ਇਸ ਗੱਲ ਤੇ ਮਜਬੂਰ ਹੋ ਗਏ ਆ ਕਿ ਅੱਜ 25 ਤਰੀਕ ਹੋ ਗਈ ਆ, ਪਹਿਲੀ ਤਰੀਕ ਤੋਂ ਗਵਰਨਮੈਂਟ ਦੀ ਪਰਚੇਜ ਸ਼ੁਰੂ ਹੋ ਜਾਂਦੀ ਹੈ ਅਫੀਸ਼ੀਅਲੀ, ਤੇ ਚੌਲ ਲਾਉਣ ਨੂੰ ਪੰਜਾਬ ਦੇ ਵਿੱਚ ਸੈਲਰਾਂ ਨੇ ਜਿਹੜਾ ਚੌਲ ਮਿਲਿੰਗ ਕਰਕੇ ਲਾਉਣਾ ਆ, ਉਹ ਮਿਲਿੰਗ ਦੇ ਲਈ ਚੌਲ ਲਾਉਣ ਲਈ ਪੰਜਾਬ ਸਪੇਸ ਹੀ ਕਿਤੇ ਹੈ ਨਹੀਂ। ਜਿੰਨੀ ਸਪੇਸ ਐਫਸੀਆਈ ਨੇ ਕਹੀ ਆ, ਜਿੰਨਾ ਚੌਲ ਆਲਰੇਡੀ ਪੰਜਾਬ 'ਚ ਪਿਆ ਆ, ਜੇ ਕਿਤੇ ਉਹਨੂੰ ਉਹ ਸਪੀਡ ਦੇ ਨਾਲ ਚੱਕਣ ਲੱਗਣ ਤਾਂ ਵੀ ਐਟ ਲੀਸਟ 5 ਸਾਲ ਲੱਗ ਜਾਣੇ ਆ, ਜਿਹੜੇ ਕਿ ਅੱਜ ਹੀ ਚੱਕੇ ਜਾਣੇ ਚਾਹੀਦੇ ਆ। ਜਿਸ ਰੇਸ਼ੋ ਨਾਲ ਉਹ ਕਹਿੰਦੇ ਆ, ਉਸ ਰੇਸ਼ੋ ਦੇ ਹਿਸਾਬ ਨਾਲ 5 ਸਾਲ ਉਹਨੂੰ ਲੱਗਣੇ ਆ। ਤੇ ਪ੍ਰੋਕਿਉਰਮੈਂਟ ਸਿਰ ਤੇ ਆਈ ਪਈ ਆ, ਮੰਡੀਆਂ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਗਿਆ। ਜੇ ਸ਼ੈਲਰਾਂ ਵਾਲੇ ਐਗਰੀਮੈਂਟ ਨਹੀਂ ਕਰਨਗੇ, ਸ਼ੈਲਰਾਂ ਵਾਲੇ ਝੋਨਾ ਮੰਡੀ ਤੋਂ ਚੱਕਣਗੇ ਨਹੀਂ, ਤੇ ਆੜ੍ਹਤੀਏ ਮਜਬੂਰ ਹੋ ਜਾਣਗੇ ਵੀ ਕਿਸਾਨ ਦਾ ਝੋਨਾ ਨਾ ਸਟਾਈਏ, ਕਿਸਾਨ ਦਾ ਝੋਨਾ ਨਾ ਭਰੀਏ, ਕਿਉਂਕਿ ਜੇ ਝੋਨਾ ਭਰ ਹੋ ਗਿਆ, ਸਰਕਾਰਾਂ ਦੀ ਇਹ ਪਾਲਿਸੀ ਹੁੰਦੀ ਆ, ਕੋਈ ਵੀ ਸਰਕਾਰ ਹੋਵੇ ਮੌਕੇ ਦੀ, ਵੀ ਉਹਦੀ ਪਾਲਿਸੀ ਦੇ ਵਿੱਚ ਜ਼ਿਮੀਂਦਾਰ ਦਾ ਮਾਲ ਭਰ ਜਾਵੇ ਤੇ ਬਾਅਦ ਚ ਹੌਲੀ ਹੌਲੀ ਚੱਕ ਹੋ ਜਾਊਗਾ। ਉਹਦੇ ਨਾਲ ਪਿਛਲੇ ਵਾਰ ਕਣਕ ਤੇ ਆੜ੍ਹਤੀਆਂ ਨੂੰ ਕਿੰਨੀ ਸ਼ਾਰਟੇਜ ਦੇਣੀ ਪਈ ਨਜਾਇਜ਼, ਕਿਉਂਕਿ ਮੰਡੀਆਂ ਦੇ ਵਿੱਚ ਮਹੀਨਾ ਮਹੀਨਾ, ਦੋ ਦੋ ਮਹੀਨੇ ਕਣਕ ਚੱਕੀ ਨਹੀਂ ਗਈ ਤੇ ਉਹ ਕਣਕ ਦੀ ਸ਼ਾਰਟੇਜ ਦੇਣੀ ਪੈ ਗਈ। ਤੇ ਝੋਨਾ ਤਾਂ ਇੱਕ ਇਹੋ ਜਿਹੀ ਫਸਲ ਆ ਵੀ ਇਹਨੂੰ ਤੁਸੀਂ 17% ਵਾਲਾ ਵੀ ਭਰ ਕੇ ਰੱਖ ਲਓਗੇ, ਇਹ ਵੀ ਘਟ ਜਾਣਾ। ਤੇ ਸੋ ਲੋਕ, ਮਤਲਬ ਕਿ ਸਰਕਾਰ ਦੇ ਕੋਲ ਚੌਲ ਲਵਾਉਣ ਲਈ ਜਗ੍ਹਾ ਨਹੀਂ, ਸ਼ੈਲਰਾਂ ਵਾਲੇ ਐਗਰੀਮੈਂਟ ਨਹੀਂ ਕਰ ਰਹੇ, ਸੈਂਟਰ ਸਰਕਾਰ ਨੇ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਆ। 2.5% ਸਾਡੀ ਆੜ੍ਹਤ ਜਿਹੜੀ ਆ ਉਹਨੂੰ ਫਰੀਜ਼ ਕਰਕੇ 46 ਰੁਪਏ ਕਰਤਾ। ਲੇਬਰ ਦੀ ਜਿਹੜੀ ਸਾਡੀ ਜਿਸ ਤੋਂ ਬਿਨਾਂ ਸਾਡਾ ਕੰਮ ਹੀ ਨਹੀਂ ਚੱਲਦਾ ਸਮਝਦਾ, ਸਾਡੇ ਆੜ੍ਹਤ ਦੀ ਰੀੜ੍ਹ ਦੀ ਹੱਡੀ ਆ, ਉਹਨਾਂ ਦੀ ਜਿਹੜੀ ਹੈਗੀ ਆ ਲੇਬਰ ਹਰ ਸਾਲ ਕਦੀ 5 ਪੈਸੇ, ਕਦੀ 10 ਪੈਸੇ, ਕਦੀ 2 ਪੈਸੇ ਵਧਾ ਦਿੰਦੇ ਆ, ਬੜਾ ਕੋਝਾ ਵਜਾ ਗਿਆ। ਅਸੀਂ ਚਾਹੁੰਦੇ ਆ ਵੀ ਐਟ ਲੀਸਟ ਉਹਨਾਂ ਦੀ 25% ਜਿਹੜੀ ਲੇਬਰ ਵਧੇ, ਤਾਂ ਕਿ ਉਹ ਵਿਚਾਰੇ ਇਹੋ ਜਿਹੀ ਮਹਿੰਗਾਈ ਦੇ ਵਿੱਚ ਆਪਣੀ ਰੋਜੀ ਰੋਟੀ ਅੱਛੇ ਤਰੀਕੇ ਨਾਲ ਕਮਾ ਸਕਣ, ਕਿਉਂਕਿ ਇੱਕ ਲੇਬਰ ਵਾਲਾ 24 ਘੰਟਿਆਂ ਦੇ ਵਿੱਚੋਂ 17-18 ਘੰਟੇ ਕੰਮ ਕਰਦਾ ਹੈ। 17-18 ਘੰਟੇ ਕਰਕੇ ਵੀ ਉਹ ਆਪਣਾ ਪੇਟ ਨਹੀਂ ਪਾਲ ਸਕਦਾ, ਤਾਂ ਬਹੁਤ ਮਾੜੀ ਗੱਲ ਹੈ ਮੈਂ ਕਹਾਂ ਸਰਕਾਰ ਦੀ।
ਤੇ ਤੁਸੀਂ ਦੱਸ ਰਹੇ ਹੋ ਕਿ ਟੋਟਲੀ ਪਾਈਪਲਾਈਨ ਜਿਹੜੀ ਇਸ ਵਾਰ ਗਵਰਨਮੈਂਟ ਦੀ ਹੈ, ਉਹ ਚੋਕ ਹੈ। ਤਾਂ ਤੁਸੀਂ ਮੰਡੀਆਂ 'ਚ ਹੁਣ ਕੀ ਆਦੇਸ਼ ਦਿੱਤੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਲਾਗੂ ਕਰੋਗੇ, ਕੀ ਉਹਦਾ ਤੁਸੀਂ ਰਣਨੀਤੀ ਬਣਾਈ ਹੈ, ਕਿਸ ਤਰ੍ਹਾਂ ਸਟੈਪ ਬਾਏ ਸਟੈਪ
ਦੇਖੋ, ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਕਪੂਰਥਲਾ ਸਾਡਾ ਕੋਈ ਆਦੇਸ਼ ਨਹੀਂ ਹੈ। ਸਾਡੀ ਇੱਕ ਸੰਗਠਨ ਆ। ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਆ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਸਾਡੇ ਆੜ੍ਹਤ ਦੇ ਸਟੇਟ ਦੇ ਵਿੱਚ ਸੇਵਾ ਕਰ ਰਹੇ ਆ। ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਪਿਛਲੇ ਦਿਨੀਂ ਭਾਈ ਤਲਵੰਡੀ ਵਿਖੇ ਇੱਕ ਬਹੁਤ ਵੱਡਾ ਆਮ ਇਜਲਾਸ ਹੋਇਆ ਸੀ। ਉਹਦੇ ਵਿੱਚ ਵੀ ਇਹ ਸਾਰੀਆਂ ਪ੍ਰੋਬਲਮਸ ਰੱਖੀਆਂ ਸੀ। ਇਹਦੇ ਵਿੱਚ EPF ਦਾ ਇੱਕ ਬਹੁਤ ਵੱਡਾ ਮਸਲਾ ਆ। ਜਿਨ੍ਹਾਂ ਮੰਡੀਆਂ ਦੇ ਵਿੱਚ FCI ਦੀ ਪਰਚੇਜ ਆ, ਉੱਥੇ ਉਹਨਾਂ ਨੇ EPF ਦੇ ਨਾਂ ਦੇ ਉੱਪਰ ਸਾਡੇ ਲੇਬਰ ਦੇ ਵਿੱਚੋਂ 30% ਕੱਟ ਲਿਆ, ਤਕਰੀਬਨ ਜਿਹੜਾ ਕਿ ਉਹ 50 ਕਰੋੜ ਦੇ ਕਰੀਬ ਹੈ ਪੰਜਾਬ ਦਾ, ਨਜਾਇਜ਼ ਕੱਟ ਹੋਇਆ। ਜਦ ਕਿ ਉਹਦੇ ਪੈਰਲਲ ਪੰਜਾਬ ਸਟੇਟ ਦੀਆਂ ਜਿੰਨੀਆਂ ਏਜੰਸੀਆਂ ਆ, ਚਾਰੇ ਪੰਜੇ, ਉਹ ਮਾਲ ਪਰਚੇਜ ਕਰਦੀਆਂ, ਉਹ ਲੇਬਰ ਦੇ ਉੱਪਰ ਕੋਈ EPF ਨਹੀਂ ਕੱਟ ਰਹੀਆਂ। ਜਿੱਥੇ ਜਿੱਥੇ FCI ਦੀ ਪਰਚੇਜ ਆ, ਸੇਮ ਲੇਬਰ ਰੇਟ ਆ, ਮੰਡੀਕਰਨ ਬੋਰਡ ਜੋ ਉਹਨਾਂ ਤੇ ਲੱਗਦਾ ਉਹੀ ਸਟੇਟ ਏਜੰਸੀਆਂ ਤੇ ਲੱਗਦਾ, ਲੇਕਿਨ FCI ਨੇ EPF ਦੇ ਨਾਂ ਤੇ 50 ਕਰੋੜ ਰੁਪਇਆ ਕੱਟ ਲਿਆ। ਸਾਡੀ ਉਹ ਵੀ ਇੱਕ ਬਹੁਤ ਵੱਡੀ ਮੰਗ ਹੈ ਵੀ ਸਾਡਾ ਉਹ ਜਿਹੜਾ ਪੈਸਾ ਵਾਪਸ ਕੀਤਾ ਜਾਵੇ, ਨਜਾਇਜ਼ ਕੱਟ ਹੋਇਆ ਆ। ਇਸ ਕਰਕੇ ਵੀ ਇਹ ਹੜਤਾਲ ਜਿਹੜੀ ਅਸੀਂ ਪਹਿਲੀ ਤਰੀਕ ਤੋਂ ਕਰਨ ਜਾ ਰਹੇ ਹਾਂ। ਤੁਸੀਂ ਗੱਲ ਕੀਤੀ ਆਦੇਸ਼ ਕੀ ਹੈ। ਆਦੇਸ਼ ਇੱਥੇ ਕੋਈ ਨਹੀਂ, ਮੈਂ ਕਿਉਂਕਿ ਆਦੇਸ਼ ਅਸੀਂ ਸਾਡੇ ਸੰਗਠਨ ਦੇ ਵਿੱਚ ਆਦੇਸ਼ ਨਹੀਂ ਚੱਲਦਾ। ਇੱਥੇ ਸਰਬਸੰਮਤੀ ਦੇ ਨਾਲ ਜੋ ਅਸੀਂ ਫੈਸਲਾ ਕਰਦੇ ਹਾਂ, ਚਾਹੇ ਉਹ ਮੰਡੀ ਲੈਵਲ ਤੇ ਆ, ਚਾਹੇ ਉਹ ਡਿਸਟ੍ਰਿਕਟ ਲੈਵਲ ਤੇ ਆ, ਚਾਹੇ ਉਹ ਪੰਜਾਬ ਲੈਵਲ ਤੇ ਆ। ਇਸੇ ਤਰ੍ਹਾਂ ਹੀ ਪੰਜਾਬ ਲੈਵਲ ਦੀ ਮੈਂ ਤੁਹਾਨੂੰ ਦੱਸਿਆ, ਤਲਵੰਡੀ ਭਾਈ ਵਿਖੇ ਆਮ ਇਜਲਾਸ ਬੁਲਾਇਆ ਸੀ, ਉਹਦੇ ਵਿੱਚ ਇਹ ਸਾਰੀਆਂ ਮੰਗਾਂ ਦੇ ਉੱਪਰ ਡਿਸਕਸ ਕੀਤਾ। ਉੱਥੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਪਹਿਲੀ ਤਰੀਕ ਤੱਕ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, 1 ਅਕਤੂਬਰ ਤੋਂ ਜਿਹੜੇ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਖਰੀਦੋ ਫਰੋਖਤ ਨਹੀਂ ਹੋਊਗੀ, ਚਾਹੇ ਉਹ ਝੋਨਾ ਆ, ਕਣਕ ਆ, ਮੱਕੀ ਆ, ਬਾਸਮਤੀ ਆ, ਕੰਪਲੀਟ ਤੌਰ ਤੇ ਜਿਹੜੀਆਂ ਉਹ ਮੰਡੀਆਂ ਬੰਦ ਰਹਿਣਗੀਆਂ। ਉਸੇ ਸਿਲਸਿਲੇ ਦੇ ਵਿੱਚ ਅੱਜ ਮੈਂ ਕਪੂਰਥਲਾ ਵਿਖੇ ਸਾਡੇ ਇੱਥੇ ਕਪੂਰਥਲਾ ਮੰਡੀ ਦੇ ਪ੍ਰਧਾਨ ਵਿਪਨ ਆਜ਼ਾਦ ਜੀ, ਬਹਿਲ ਸਾਹਿਬ ਔਰ ਹੋਰ ਇਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਆ, ਕੌੜਾ ਸਾਹਿਬ ਔਰ ਵਿਪਨ ਆਜ਼ਾਦ ਜੀ ਦੀ ਜਿੰਨੀ ਕਪੂਰਥਲਾ ਤੇ ਉਹਦੀ ਸਮੁੱਚੀ ਟੀਮ ਆ, ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਅੱਜ ਇੱਥੇ ਡਿਸਟ੍ਰਿਕਟ ਦੀ ਮੀਟਿੰਗ ਰੱਖੋ। ਸੋ ਅਸੀਂ ਡਿਸਟ੍ਰਿਕਟ ਦੇ ਵਿੱਚ ਕਿਤੇ ਹੋਰ ਨਾ ਹੋਣ ਕਰ, ਮਤਲਬ ਹੋਰ ਜਗ੍ਹਾ ਤੇ ਨਾ ਰੱਖਣ ਦੀ ਬਜਾਏ ਡਿਸਟ੍ਰਿਕਟ ਕਪੂਰਥਲਾ ਸਾਡਾ ਡਿਸਟ੍ਰਿਕਟ ਆ, ਇਸ ਕਰਕੇ ਅਸੀਂ ਇੱਥੇ ਪੂਰੇ ਡਿਸਟ੍ਰਿਕਟ ਦੇ ਆ ਜਿਹੜੀਆਂ ਮੰਡੀਆਂ ਆ, ਉਹਨਾਂ ਸਾਰਿਆਂ ਦੇ ਪ੍ਰਧਾਨ ਸਾਹਿਬਾਨ ਜਾਂ ਉੱਥੇ ਦੇ ਜਿਹੜੇ ਸਾਡੇ ਮੋਹਤਬਰ ਆੜ੍ਹਤੀਏ ਵੀਰ ਸੀ, ਅੱਜ ਦਾਣਾ ਮੰਡੀ ਕਪੂਰਥਲਾ ਵਿਖੇ ਉਹਨਾਂ ਨੂੰ ਬੁਲਾ ਕੇ ਇਹ ਫਿਰ ਸਾਰਾ ਇਹਨਾਂ ਗੱਲਾਂ ਤੇ ਵਿਚਾਰ ਕੀਤਾ ਔਰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਹੈ ਕਿ ਜੋ ਤਲਵੰਡੀ ਭਾਈ ਵਿਖੇ ਸ਼੍ਰੀ ਵਿਜੇ ਕਾਲੜਾ ਦੀ ਅਗਵਾਈ ਦੇ ਵਿੱਚ ਆਮ ਇਜਲਾਸ ਹੋਇਆ ਸੀ, ਉਸ ਆਮ ਇਜਲਾਸ ਦੇ ਵਿੱਚ ਜੋ ਸਾਡੀਆਂ ਜਾਇਜ਼ ਮੰਗਾਂ ਸੀ, ਉਹਦੇ ਸੰਬੰਧ ਦੇ ਵਿੱਚ ਅਸੀਂ ਖੁੱਡੀਆਂ ਸਾਹਿਬ ਨੂੰ ਵੀ ਮਿਲੇ ਆ, ਜੋ ਪੰਜਾਬ ਸਰਕਾਰ ਦੇ ਮੰਤਰੀ ਆ, ਔਰ ਸੈਂਟਰ ਦੇ ਮੰਤਰੀ, ਭਾਜਪਾ ਦੇ ਸੰਗਠਨ ਜਿਹੜੇ ਉਹਨਾਂ ਦੇ ਫੂਡ ਮਿਨਿਸਟਰ ਆ, ਉਹਨਾਂ ਦੇ ਨਾਮ ਰਵਨੀਤ ਬਿੱਟੂ ਜੀ, ਉਹਨਾਂ ਨੂੰ ਵੀ ਵਿਜੇ ਕਾਲੜਾ ਜੀ ਆਪਣੀ ਸਮੁੱਚੀ ਟੀਮ ਨਾਲ ਜਾ ਕੇ ਉੱਥੇ ਮਿਲ ਕੇ ਇਹ ਸਾਰੀਆਂ ਮੰਗਾਂ ਬਾਰੇ ਦੱਸ ਕੇ ਆਏ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿੱਤਾ ਹੈ ਔਰ ਸਾਨੂੰ ਆਸ ਵੀ ਆ ਕਿ ਉਹ ਕਹਿੰਦੇ ਵੀ ਅਸੀਂ ਜਲਦੀ ਜਲਦੀ ਤੁਹਾਡੀਆਂ ਮੰਗਾਂ ਦਾ ਹੱਲ ਕਰਨਗੇ। ਅਗਰ ਉਹ ਸਾਡਾ ਹੱਲ ਕਰ ਦਿੰਦੇ ਆ ਤੇ ਸਾਡਾ ਹੜਤਾਲ ਕਰਨਾ ਕੋਈ ਸ਼ੌਂਕ ਨਹੀਂ ਆ, ਨਾ ਅਸੀਂ ਹੜਤਾਲ ਕਰਨ ਦੇ ਵਿੱਚ ਕੋਈ ਬਹੁਤਾ ਵਿਸ਼ਵਾਸ ਰੱਖਦੇ, ਪਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ 1 ਤਰੀਕ ਤੋਂ ਜਿਹੜੀ ਉਹ ਪੂਰਨ ਤੌਰ ਤੇ ਹੜਤਾਲ ਹੈ ਔਰ ਬਿਲਕੁਲ ਇਹ ਹੜਤਾਲ ਅਣਮਿੱਥੇ ਸਮੇਂ ਤੱਕ ਚੱਲੇਗੀ, ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਹੋਏਗਾ, ਬੰਦ ਹੋਏਗੀ, ਹੜਤਾਲ ਹੋਏਗੀ, ਤਾਂ ਤੁਹਾਡੀ ਇੱਥੋਂ ਦੀ ਜਿਹੜੀ ਯੂਨੀਅਨ ਹੈ ਉਹ ਕਿਸ ਤਰ੍ਹਾਂ ਰੋਲ ਨਿਭਾਏਗੀ, ਕਿਸ ਤਰ੍ਹਾਂ ਚੀਜ਼ਾਂ ਨੂੰ ਤੁਸੀਂ ਮੈਨੇਜ ਕਰ ਰਹੇ ਹੋ? ਕਿਉਂਕਿ ਕਿਸਾਨਾਂ ਦਾ ਪ੍ਰੈਸ਼ਰ ਵੀ ਹੋਏਗਾ, ਸਰਕਾਰ ਦਾ ਪ੍ਰੈਸ਼ਰ ਵੀ ਹੋਏਗਾ, ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਤਾਂ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਮੈਨੇਜ ਕੀਤਾ ਜਾਏਗਾ?
ਅੱਜ ਸਾਡੀ ਕਪੂਰਥਲਾ ਮੰਡੀ ਦੇ ਵਿੱਚ ਸਾਰੀ ਡਿਸਟ੍ਰਿਕਟ ਦੀਆਂ ਆਲਮੋਸਟ ਸਾਰੀਆਂ ਮੰਡੀਆਂ ਆਈਆਂ। ਟਿੱਬਾ ਮੰਡੀ, ਜਿੱਦਾਂ ਢਿਲਵਾਂ ਮੰਡੀ, ਡੱਲਾ ਮੰਡੀ, ਨਡਾਲਾ ਮੰਡੀ, ਫਗਵਾੜਾ ਮੰਡੀ, ਬੇਗੋਵਾਲ ਮੰਡੀ, ਇਬਰਾਹਿਮਵਾਲ ਮੰਡੀ, ਸੁਲਤਾਨਪੁਰ ਮੰਡੀ, ਪਰਮਜੀਤਪੁਰ ਮੰਡੀ, ਕਬੀਰਪੁਰ ਮੰਡੀ, ਤਲਵੰਡੀ ਚੌਧਰੀਆਂ, ਤਕਰੀਬਨ ਸਾਰੀ ਡਿਸਟ੍ਰਿਕਟ ਦੀਆਂ ਮੰਡੀਆਂ, ਕੰਧਾਲ ਬੇਟ ਵੀ ਆਈ ਵਿੱਚ। ਅਸੀਂ ਇੱਥੇ ਫੈਸਲਾ ਕੀਤਾ ਕਿ ਅਸੀਂ ਪਹਿਲੀ ਤਰੀਕ ਤੋਂ ਸੰਪੂਰਨ ਮੰਡੀਆਂ ਬੰਦ ਰੱਖਾਂਗੇ। ਕੋਈ ਮੰਡੀ ਦੇ ਵਿੱਚ ਨਾ ਕੋਈ ਟਰਾਲੀ ਲਾਏਗਾ, ਨਾ ਕਿਸੇ ਨੂੰ ਪੱਖਾ ਲਾਏਗਾ, ਨਾ ਕੋਈ ਸਫਾਈ ਕਰੇਗਾ, ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਅਸੀਂ ਉਦੋਂ ਤੱਕ ਇਹ ਮੰਡੀਆਂ ਬੰਦ ਰੱਖਾਂਗੇ। ਤੇ ਪੂਰੇ ਡਿਸਟ੍ਰਿਕਟ ਨੇ ਇਕਜੁੱਟ ਹੋ ਕੇ ਇਸ ਚੀਜ਼ ਨੂੰ ਇਹ ਫੈਸਲਾ ਲਿਆ ਵਾ। ਤੇ ਬਾਕੀ ਜੋ ਸਾਨੂੰ ਜਦੋਂ ਸਾਡੇ ਫੈਸਲਿਆਂ ਦੀ ਉੱਪਰੋਂ ਮਨਜ਼ੂਰੀ ਹੋਊਗੀ ਤੇ ਜੋ ਕਾਲੜਾ ਜੀ ਦਾ, ਵਿਜੇ ਕਾਲੜਾ ਜੀ ਦਾ ਆਦੇਸ਼ ਹੋਊਗਾ, ਉਸ ਤੋਂ ਬਾਅਦ ਮੰਡੀਆਂ ਖੁੱਲ੍ਹੀਆਂ।
ਕਿਸੇ ਵੀ ਤਰ੍ਹਾਂ ਦੇ ਦਬਾਅ ਨੂੰ ਝੱਲਣ ਲਈ ਤਿਆਰ ਹੋ?
ਅਸੀਂ ਦਬਾਅ, ਸਾਨੂੰ ਦਬਾਅ ਕੀ ਹੈ ਜੀ? ਅਸੀਂ ਆਪਣੀ ਰੋਜੀ ਰੋਟੀ ਲਈ ਲੜਦੇ ਪਏ ਹਾਂ, ਦਬਾਅ ਕਾਹਦਾ ਸਾਡਾ ਜੀ?
ਸਰਕਾਰ ਦੇ ਦਬਾਅ ਤੋਂ ਪਿੱਛੇ ਹਟਣ ਵਾਲੇ?
ਨਹੀਂ ਜੀ, ਬਿਲਕੁਲ ਨਹੀਂ ਹਟਾਂਗੇ ਜੀ। ਬਿਲਕੁਲ।